ਪਹਿਲੀ ਅਵਸਥਾ, ਮਨ ਨੇ ਤਨ ਨੂੰ ਰਾਜ਼ੀ ਕਰ ਲਿਆ ਕਰਮ ਕਰਨ ਦੇ ਵਿੱਚ, ਪ੍ਰਵਿਰਤੀ ਕਰਮ, ਕਰਮ ਦੇ ਵਿੱਚ ਪ੍ਰਵਿਰਤ ਹੋ ਗਿਆ। ਮਨ ਨੇ ਧਾਰਮਿਕ ਕਰਮਾਂ ਦੇ ਵਿੱਚ ਤਨ ਨੂੰ ਪ੍ਰੇਰਿਤ ਕਰ ਲਿਆ ਵੀ ਤੂੰ ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ, ਗੁਰਦੁਆਰੇ ਜਾਣਾ, ਸੇਵਾ ਕਰਨੀ ਹੈ। ਮਨ ਨੇ ਇਤਨਾ ਪ੍ਰਭਾਵ ਤਨ ਤੇ ਪਾ ਦਿੱਤਾ ਹੈ। ਹੁਣ ਮੈਂ ਅਰਜ਼ ਕਰਾਂ, ਇਹ ਪ੍ਰਭਾਵ ਦੋ ਤਰ੍ਹਾਂ ਦਾ ਹੋ ਸਕਦਾ ਹੈ। ਇੱਕ ਧਾਰਮਿਕ ਪ੍ਰਭਾਵ ਹੈ, ਇੱਕ ਸੰਸਾਰ ਦਾ ਪ੍ਰਭਾਵ ਹੈ। ਇੱਕ ਪਰਮਾਤਮਾ ਦਾ ਪ੍ਰਭਾਵ ਹੈ, ਇੱਕ ਪਦਾਰਥ ਦਾ ਪ੍ਰਭਾਵ ਹੈ। ਪ੍ਰਭਾਵ ਮਨੁੱਖ ਦਾ ਮਨ ਕਿਸ ਤੋਂ ਹੈ ਕਿ ਉਸਨੇ ਤਨ ਨੂੰ ਰਾਜ਼ੀ ਕੀਤਾ ਹੈ, ਇਹਨੂੰ ਸਮਝਣਾ ਪਏਗਾ। ਪਦਾਰਥ ਤੋਂ ਮਨ ਪ੍ਰਭਾਵਿਤ ਹੈ ਔਰ ਮਨ ਨੇ ਤਨ ਨੂੰ ਰਾਜ਼ੀ ਕਰ ਲਿਆ, ਤੂੰ ਧਾਰਮਿਕ ਕਰਮ ਕਰਨੇ ਨੇ। ਇਹ ਸਾਰੇ ਕਰਮ ਕਾਮਨਾ ਅਧੀਨ ਹੁੰਦੇ ਨੇ, ਕਾਮਨਾ ਅਧੀਨ ਹੁੰਦੇ। ਕਾਮਨਾ ਦੇ ਵਿੱਚ ਵਾਸ਼ਨਾ ਆਉਂਦੀ ਹੈ, ਵਾਸ਼ਨਾ ਭਾਵ ਮੰਗ ਆਉਂਦੀ ਹੈ, ਮੰਗ ਆਉਂਦੀ ਹੈ। ਇਸ ਵਾਸਤੇ ਅਨੁਭਵੀ ਪੁਰਸ਼ ਕਾਮਨਾ ਅਧੀਨ ਧਾਰਮਿਕ ਕਰਮਾਂ ਨੂੰ ਸੰਸਾਰੀ ਕਰਮ ਮੰਨਦੇ ਨੇ। ਐਸੇ ਕਰਮ ਕਾਮਨਾਵਾਂ ਦੀ ਪੂਰਤੀ ਤੇ ਕਰ ਸਕਦੇ ਨੇ, ਜੀਵਨ ਨੂੰ ਬਦਲ ਨਹੀਂ ਸਕਦੇ, ਆਨੰਦਿਤ ਨਹੀਂ ਕਰ ਸਕਦੇ। ਤੁਹਾਡੇ ਵਿੱਚ ਜਿਹੜੇ ਕੋਈ ਥੋੜੇ ਬਹੁਤ ਅਭਿਆਸੀ ਸੱਜਣ ਹੋਣਗੇ, ਇਹ ਚਾਰ ਅਧਿਆਤਮਿਕ ਮੰਡਲ ਦੀਆਂ ਅਵਸਥਾਵਾਂ ਦੀ ਵਿਚਾਰ ਗੁਸਤਾਖੀ ਮਾਫ ਉਹਨਾਂ ਲਈ ਹੈ, ਉਹਨਾਂ ਲਈ ਹੈ। ਹਰ ਸਰੀਰਕ ਕਰਮ ਮਨ ਦੇ ਪ੍ਰਭਾਵ ਹੇਠ ਹੁੰਦਾ ਹੈ। ਮੂਲ ਗੱਲ ਮਨ ਦੀ ਹੈ। ਜੈਸੇ ਰਸਤੇ ਦੇ ਸੋਨੇ ਦਾ ਹਾਰ ਪਿਆ, ਅੱਖਾਂ ਨੇ ਮਨ ਨੂੰ ਖਬਰ ਕੀਤੀ ਹੈ। ਹੁਣ ਮਨ ਹੁਕਮ ਕਰਦਾ ਚੁੱਕ ਲੈ। ਹੱਥ ਤੇ ਜੜ ਹੈ, ਸਰੀਰ ਤੇ ਜੜ ਹੈ, ਮਨ ਹੁਕਮ ਕਰਦਾ ਹੈ ਚੁੱਕ ਲੈ। ਅਗਰ ਮਨ ਹੁਕਮ ਨਾ ਕਰਦਾ, ਨਾ ਕਮਰ ਝੁਕਣੀ ਸੀ, ਨਾ ਹੱਥ ਅੱਗੇ ਵਧਣਾ ਸੀ। ਕਮਰ ਵੀ ਝੁਕ ਗਈ, ਹੱਥ ਅੱਗੇ ਚਲਾ ਗਿਆ, ਇਹਨੇ ਹਾਰ ਜੇਬ ਦੇ ਚ ਪਾ ਲਿਆ। ਮਨ ਨੇ ਹੱਥ ਨੂੰ ਹੁਕਮ ਕੀਤਾ ਹੈ, ਉਹਦੀ ਜੇਬ ਦੇ ਚ ਮਾਇਆ ਹੈ, ਕੱਟਣੇ ਹੈ, ਜੇਬ ਇਹਦੀ ਕੱਟਣੀ ਹੈ। ਕੋਈ ਵੀ ਸਰੀਰ ਦਾ ਕਰਮ ਮਨ ਦੇ ਪ੍ਰਭਾਵ ਹੇਠ ਆਉਂਦਾ ਹੈ। ਮਨ ਨੇ ਪ੍ਰਭਾਵਿਤ ਕੀਤਾ ਹੈ, ਰਾਜ਼ੀ ਕਰ ਲਿਆ ਤਨ ਨੂੰ, ਉੱਠ ਚੱਲ ਗੁਰਦੁਆਰੇ ਜਾਣਾ।
ਉੱਠ, ਅੰਮ੍ਰਿਤ ਵੇਲਾ ਹੋ ਗਿਆ। ਮਨ ਹੁਕਮ ਨਾ ਕਰੇ, ਤਨ ਨੇ ਕੁਝ ਵੀ ਨਹੀਂ ਕਰਨਾ। ਇਹ ਵੀ ਮੈਂ ਅਰਜ਼ ਕਰਦਾ ਹਾਂ। ਅਗਰ ਅਸ਼ੁਭ ਕਰਮ ਹੱਥਾਂ ਨੇ ਕੀਤਾ ਹੈ, ਹੁਕਮ ਮਨ ਦਾ ਹੈ, ਹੱਥਾਂ ਵਿਚਾਰਿਆਂ ਨੇ ਤੇ ਹੁਕਮ ਮੰਨਿਆ। ਲੇਕਿਨ ਗਜ਼ਬ ਦੀ ਗੱਲ ਹੈ, ਸਾਊਦੀ ਅਰਬ ਦੇ ਵਿੱਚ ਚੋਰ ਦੇ ਹੱਥ ਕੱਟ ਦਿੱਤੇ ਜਾਂਦੇ ਨੇ। ਹੱਥਾਂ ਨੇ ਤੇ ਹੁਕਮ ਮੰਨਿਆ, ਮਨ ਦਾ ਹੁਕਮ ਮੰਨਿਆ, ਹੱਥ ਦਾ ਕਸੂਰ ਨਹੀਂ ਹੈ। ਪਰ ਸਜ਼ਾਵਾਂ ਹੱਥਾਂ ਨੂੰ ਦਿੱਤੀਆਂ ਜਾਂਦੀਆਂ ਨੇ, ਹੱਥਕੜੀਆਂ ਹੱਥ ਨੂੰ ਪਾਈਆਂ ਜਾਂਦੀਆਂ ਨੇ। ਅਰਬ ਦੇਸ਼ਾਂ ਦੇ ਵਿੱਚ ਹੱਥ ਕੱਟ ਦਿੱਤੇ ਜਾਂਦੇ ਨੇ, ਜਦ ਕਿ ਹੱਥ ਦਾ ਇਤਨਾ ਹੀ ਕਸੂਰ ਹੈ, ਉਹਨੇ ਮਨ ਦਾ ਹੁਕਮ ਮੰਨਿਆ। ਔਰ ਸਰੀਰ ਹੁਕਮੀ ਬਣਦਾ ਹੈ, ਜੋ ਮਨ ਕਹੇਗਾ ਉਹ ਕਰੇਗਾ। ਮਨ ਤੋਂ ਪ੍ਰੇਰਿਤ ਹੋ ਕੇ ਤਨ ਕਰਦਾ ਹੈ। ਸਮਾਜ ਤੇ ਕਾਨੂੰਨ ਤਨ ਨੂੰ ਸਜ਼ਾ ਦਿੰਦਾ ਹੈ, ਜਦ ਕਿ ਗੁਰਬਾਣੀ ਕਹਿੰਦੀ ਹੈ, ਜੋ ਕੁਛ ਕੀਆ ਸੋ ਮਨ ਕੀਆ, ਮੂੰਢਿਆ ਮੂੰਢ ਅਜਾਇ। ਜੋ ਕੁਛ ਵੀ ਕੀਤਾ ਕੀਤਾ ਤੇ ਮਨ ਨੇ। ਪਰ ਮਨ ਸਮਾਜ ਤੇ ਕਾਨੂੰਨ ਦੀ ਪਕੜ ਦੇ ਚ ਨਹੀਂ ਆਉਂਦਾ, ਤਨ ਪਕੜ ਦੇ ਚ ਆ ਜਾਂਦਾ। ਤੋ ਵਿਚਾਰੇ ਸਜ਼ਾ ਵੀ ਤਨ ਨੂੰ ਮਿਲਦੀ ਹੈ। ਮਨ ਦੋ ਤਰ੍ਹਾਂ ਦਾ ਹੁਕਮ ਕਰਕੇ ਸਰੀਰ ਤੋਂ ਕੰਮ ਲੈਂਦਾ ਹੈ, ਇੱਕ ਪਦਾਰਥ ਤੋਂ ਪ੍ਰਭਾਵਿਤ ਹੋ ਕੇ, ਇੱਕ ਪਰਮਾਤਮਾ ਤੋਂ ਪ੍ਰਭਾਵਿਤ ਹੋ ਕੇ। ਮਨ ਪਰਮਾਤਮਾ ਤੋਂ ਪ੍ਰਭਾਵਿਤ ਹੋਇਆ ਹੈ ਤੇ ਮਨ ਨੇ ਤਨ ਨੂੰ ਹੁਕਮ ਕੀਤਾ ਹੈ, ਚੱਲ ਗੁਰੂ ਦੀ ਸੰਗਤ ਵਿੱਚ। ਸੰਗਤ ਵਿੱਚ ਆਉਣਾ, ਇੱਥੇ ਬੈਠਣਾ ਵੀ ਬਹੁਤ ਵੱਡਾ ਪੁੰਨ ਹੈ। ਔਰ ਜੋ ਨਾ ਹੋਵੇ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਤੇ ਕਹਿੰਦੇ ਨੇ, ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਲਾਨਤ ਹੈ ਉਹਨਾਂ ਦੇ ਜੀਵਣੇ ਤੇ, ਫਿਟਕਾਰ ਹੈ ਉਹਨਾਂ ਦੀ ਜ਼ਿੰਦਗੀ ਤੇ, ਗੁਰੂ ਦੀ ਸੰਗਤ ਦੇ ਚ ਹੀ ਨਹੀਂ ਆਏ। ਜੋ ਸਤਿਗੁਰ ਸਰਣ ਸੰਗਤ ਨਹੀਂ ਆਏ, ਧ੍ਰਿਗ ਜੀਵੇ ਧ੍ਰਿਗ ਜੀਵਾਸ। ਲਾਨਤ ਹੈ ਇਹਨਾਂ ਦੇ ਜੀਵਨ ਤੇ, ਫਿਟਕਾਰ ਹੈ ਇਹਨਾਂ ਦੀ ਜ਼ਿੰਦਗੀ ਤੇ, ਸੰਗਤ ਦੇ ਚ ਹੀ ਨਹੀਂ ਆਏ। ਹੁਣ ਸੰਗਤ ਦੇ ਚ ਆਉਣਾ ਦੋ ਤਰ੍ਹਾਂ ਤੇ ਹੋ ਸਕਦਾ ਹੈ। ਪ੍ਰਥਮ ਕੀਰਤਨ ਸੁਣ ਸੁਣ ਕੇ, ਕਥਾ ਸੁਣ ਸੁਣ ਕੇ, ਸੰਗਤ ਕਰ ਕਰਕੇ ਮਨ ਤੇ ਪ੍ਰਭਾਵ ਪ੍ਰਮਾਤਮਾ ਦਾ ਪੈ ਗਿਆ ਤੇ ਹੁਣ ਇਹ ਪਾਠ ਵੀ ਕਰ ਰਿਹਾ, ਗੁਰਦੁਆਰੇ ਵੀ ਆ ਰਿਹਾ। ਇਹ ਸਭ ਕੁਝ ਕਰਨਾ ਪਰਮਾਤਮਾ ਹੀ ਹੈ, ਪਰਮਾਤਮਾ ਵਾਸਤੇ। ਮਨ ਤੇ ਪ੍ਰਭਾਵ ਪਦਾਰਥਾਂ ਦਾ ਜੋ ਹੁੰਦਾ ਹੀ ਹੈ, ਔਰ ਜੋ ਜੋ ਚਾਹੀਦਾ ਹੈ ਉਹ ਆਪਣੀ ਸਮਰੱਥਾ ਨਾਲ ਪ੍ਰਾਪਤ ਕਰਨਾ ਔਖਾ ਹੈ। ਜੋ ਜੋ ਚਾਹੀਦਾ ਹੈ ਉਹ ਆਪਣੇ ਪਰਿਵਾਰ ਦੀ ਤਾਕਤ ਨਾਲ, ਆਪਣੀ ਸਤਾ, ਆਪਣੀ ਅਕਲ ਨਾਲ ਪ੍ਰਾਪਤ ਕਰਨਾ ਔਖਾ ਹੈ। ਚਲੋ ਗੁਰੂ ਦੀ ਮਦਦ ਲਈ ਹੈ, ਪ੍ਰਭੂ ਦੀ ਮਦਦ ਲਈ ਹੈ। ਹੁਣ ਪਦਾਰਥਾਂ ਤੋਂ ਪ੍ਰਭਾਵਿਤ ਹੋ ਕੇ ਕਾਮਨਾ ਅਧੀਨ ਗੁਰਦੁਆਰੇ ਆਇਆ ਹੈ, ਕੁਝ ਕਾਮਨਾ ਹੈ ਇਸ ਦੀ। ਜਦ ਕਿ ਧਾਰਮਿਕ ਲੋਕਾਂ ਨੇ ਜੋ ਗਿਣਤੀ ਕੀਤੀ ਹੈ, ਨੱਬੇ ਫੀਸਦੀ ਲੋਕ ਕਾਮਨਾ ਅਧੀਨ ਮੰਦਰ, ਮਸਜਿਦ, ਗੁਰਦੁਆਰੇ, ਤੀਰਥਾਂ ਤੇ ਜਾਂਦੇ ਨੇ। ਨੱਬੇ ਗਿਣਤੀ ਬਹੁਤ ਜ਼ਿਆਦਾ ਹੈ, ਥੋੜ੍ਹੀ ਗਿਣਤੀ ਨਹੀਂ। ਉਹਨਾਂ ਦਾ ਮੰਦਰ, ਮਸਜਿਦ, ਗੁਰਦੁਆਰੇ ਵੀ ਆਉਣਾ ਪਰਮਾਤਮਾ ਵਾਸਤੇ ਨਹੀਂ ਆਉਂਦਾ, ਪਦਾਰਥ ਵਾਸਤੇ ਆਉਂਦਾ। ਉਹਨਾਂ ਦੀ ਬੰਦਗੀ ਵੀ ਬੰਦਗੀ ਨਹੀਂ ਆਉਂਦੀ, ਧੰਦਾ ਆਉਂਦਾ।